ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਸਤਿ ਸੰਗਤ ਜੀਓ, ਬਹੁਤ ਵੱਡੇ ਭਾਗਾਂ ਵਾਲੇ ਹਾਂ, ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ। ਚਬਰ ਛਤਰ ਤੱਕ ਦੇ ਮਾਲਕ, ਬਾਣੀ ਦੇ ਬੋਹਿਥ, ਸਭ ਦੁਨੀਆ ਦੇ ਰਹਿਬਰ, ਜਾਗਦੀ ਜੋਤ, ਹਾਜ਼ਰ ਹਜੂਰ, ਭਗਤ ਵਛਲ ਜੁਗੋ ਜੁਗੀ ਅਟਲ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਸਦਕਾ ਅੰਮ੍ਰਿਤ ਵੇਲੇ ਦੀ ਦਾਤ ਉਸ ਵਾਹਿਗੁਰੂ ਜੀ ਨੇ ਸਾਡੀ ਝੋਲੀ ਦੇ ਵਿੱਚ ਪਾਈ। ਵੱਡਿਆਂ ਭਾਗਾਂ ਦੇ ਨਾਲ ਗੁਰਮੁਖੋ ਘੜੀਆਂ ਨਸੀਬ ਹੋਇਆ ਕਰਦੀਆਂ ਨੇ। ਜਦੋਂ ਇਨਸਾਨ ਦੇ ਭਾਗ ਜਾਗਦੇ ਨੇ, ਉਦੋਂ ਮੁਖ ਹੁੰਦਾ ਹੈ ਆਪਣੇ ਗੁਰੂ ਵੱਲ ਨੂੰ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨੀ ਭਗਤ ਭਾਏ ਅਗਰ ਕੌਡੀ ਭਾਗ ਰਖੈ, ਤੈ ਗੁਰ ਸਰਬ ਨਿਧਾਨ ਦਾਨ ਦੇਤ ਹੈ। ਇੱਕ ਕਦਮ ਅਸੀਂ ਗੁਰੂ ਵੱਲ ਨੂੰ ਪੱਟਾਂਗੇ ਤੇ ਗੁਰੂ ਕਰੋੜਾਂ ਕਦਮ ਸਾਨੂੰ ਅੱਗਿਓਂ ਲੈਣ ਵਾਸਤੇ ਆਉਂਦੇ ਨੇ। ਬਸ ਭਾਵਨਾ ਹੋਵੇ ਤੇਰੀ, ਗੁਰੂ ਮੰਗਦਾ ਕੁਛ ਨਹੀਂ, ਭਾਵਨਾ ਦੇ ਨਾਲ ਭਾਵੇਂ ਇੱਕ ਕੌਡੀ ਵੀ ਗੁਰੂ ਦੇ ਅੱਗੇ ਰੱਖ ਦੇ ਨਾ, ਤੇ ਗੁਰੂ ਦੁਨੀਆ ਦੇ ਖਜ਼ਾਨੇ ਕਿਹੜਾ ਨਾ ਬਖਸ਼ ਦੇਵੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਆਪਣਾ ਠਾਕੁਰ ਸਮਝੀਏ ਪਹਿਲਾਂ, ਆਪਣੇ ਮਾਲਕ ਨੂੰ ਪਹਿਲਾਂ ਪਹਿਚਾਣੀਏ, ਮਾਲਕ ਦੀ ਪਹਿਚਾਣ ਕਰੀਏ ਕਿ ਮੰਗਣ ਜਾ ਰਹੇ ਹਾਂ। ਬਸ ਜਦੋਂ ਝੋਲੀ ਲੈ ਕੇ ਆਵਾਂਗੇ ਨਾ, ਝੋਲੀ ਅੱਡ ਕੇ ਲਿਆਵਾਂਗੇ, ਉਦੋਂ ਉਸ ਮਾਲਕ ਨੇ ਸਾਡੀ ਝੋਲੀ ਵੀ ਭਰ ਕੇ ਤੋਰਨਾ ਹੈ। ਵੱਡੇ ਭਾਗ ਨੇ ਗੁਰਮੁਖੋ, ਬਿਨਾਂ ਭਾਗਾਂ ਤੋਂ ਇਹ ਘੜੀਆਂ ਨਸੀਬ ਨਹੀਂ ਹੁੰਦੀਆਂ। ਮਨ ਨਹੀਂ ਕਰਦਾ ਸੀ ਕਿ ਉੱਠੀਏ, ਕਿੱਥੇ ਸਵੇਰੇ ਉੱਠਾਂਗੇ, ਕਿੱਥੇ ਇੰਨੀ ਖੇਚਲ ਕਰਾਂਗੇ, ਇਸ਼ਨਾਨ ਕਰਾਂਗੇ, ਫਿਰ ਚੱਲ ਕੇ ਜਾਵਾਂਗੇ। ਨਹੀਂ ਮਨਾ ਲੈ ਹੋਰ ਸੌਂ ਜਾ। ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਣ ਹੋਏ ਕੋ ਲਾਂਬੇ ਗੋਂਡ ਪਸਾਰ। ਇੱਕ ਦਿਨ ਲੰਮੀਆਂ ਤਾਣ ਕੇ ਪੈ ਜਾਏਗਾ, ਕੀ ਕਰਦਾ ਸੁੱਤਾ ਹੋਇਆ। ਆਤਮਿਕ ਤੌਰ ਤੇ ਅਸੀਂ ਆਪਣੇ ਆਪ ਨੂੰ ਜਾਗਦੇ ਰੱਖੀਏ, ਸਦਾ ਹੀ ਆਪਣੇ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਜੋਤੜੀਆਂ ਕਰਦੇ ਰਹੀਏ। ਇਸੇ ਤਰ੍ਹਾਂ ਹੀ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਸਾਨੂੰ ਬੜਾ ਸੋਹਣਾ ਸ਼ਲੋਕਾਂ ਦੇ ਵਿੱਚ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਬੜਾ ਸੋਹਣਾ ਸਾਨੂੰ ਸਮਝਾਉਣਾ ਕੀਤਾ ਹੈ। ਸਾਹਿਬ ਕਹਿੰਦੇ ਨੇ, ਪਰਥਾਏ ਸਾਖੀ ਮਹਾਪੁਰਖ ਬੋਲਦੇ।
ਸਾਂਝੀ ਸਗਲ ਜਹਾਨੈ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਨੇ ਨਾ ਮਹਾਂਪੁਰਖ, ਕਿਸੇ ਦੇ ਸੰਬੰਧ ਵਿੱਚ ਸਿੱਖਿਆ ਦਾ ਜਦੋਂ ਬਚਨ ਬੋਲਦੇ ਨੇ ਨਾ, ਕਹਿੰਦੇ ਉਹ ਕਿਸੇ ਇੱਕ ਵਾਸਤੇ ਨਹੀਂ, ਇੱਕ ਨੂੰ ਸੰਬੋਧਨ ਨਹੀਂ ਕਰਦੇ, ਉਹ ਸਾਰਿਆਂ ਵਾਸਤੇ, ਸਾਡੇ ਸਾਰਿਆਂ ਵਾਸਤੇ ਸਾਂਝੇ ਬਚਨ ਹੋਇਆ ਕਰਦੇ ਨੇ। ਕੀ ਸਮਝਾ ਰਹੇ ਨੇ? ਕਹਿੰਦੇ ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਣੈ। ਹੁਣ ਸਮਝਾਉਣਾ ਕਰਦੇ ਨੇ, ਕਹਿੰਦੇ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੋ ਜਾਂਦਾ ਹੈ, ਗੁਰੂ ਦੇ ਸਨਮੁਖ ਤੋਂ ਭਾਵ ਕੀ ਹੈ? ਗੁਰੂ ਜੀ ਦੀ ਗੱਲ ਨੂੰ ਮੰਨਣਾ ਸ਼ੁਰੂ ਕਰ ਦਿੰਦਾ ਹੈ। ਜਿਵੇਂ ਨਾ ਜਿਹੜੇ ਬੱਚੇ ਮਾਪਿਆਂ ਦੇ ਕਹਿਣੇ ਦੇ ਵਿੱਚ ਰਹਿੰਦੇ ਨੇ, ਮਾਪੇ ਦੇ ਆਖੇ ਲੱਗਦੇ ਨੇ ਕਿ ਮੇਰੀ ਮਾਂ ਨੇ ਮੈਨੂੰ ਇੱਧਰੋਂ ਰੋਕਿਆ, ਮੇਰੇ ਪਿਤਾ ਨੇ ਮੈਨੂੰ ਇੱਧਰੋਂ ਰੋਕਿਆ, ਉਹ ਗੁਰੂ ਆਪਣੇ ਮਾਪਿਆਂ ਦੀ ਰਜ਼ਾ ਦੇ ਵਿੱਚ ਚੱਲਣਾ। ਇਸੇ ਤਰ੍ਹਾਂ ਹੀ ਜਦੋਂ ਅਸੀਂ ਸਾਰੇ ਜੀਵ ਰੂਪੀ ਇਸਤਰੀਆਂ, ਅਸੀਂ ਬੱਚੇ ਬਣ ਕੇ ਆਪਣੇ ਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਹਾਂ, ਕਹਿੰਦੇ ਗੁਰਮੁਖ ਹੋਏ, ਗੁਰੂ ਦੇ ਸਨਮੁਖ ਹੋ ਜਾਂਦੇ ਹਾਂ, ਕਹਿੰਦੇ ਸੋ ਭਉ ਕਰੇ, ਫਿਰ ਉਹਨਾਂ ਦੇ ਅੰਦਰ ਮਨ ਦੇ ਅੰਦਰ ਉਸ ਪਰਮਾਤਮਾ ਦਾ ਡਰ ਪੈਦਾ ਹੋ ਜਾਂਦਾ ਹੈ। ਇਨਸਾਨ ਕੁਤਾਹੀ ਕਦੋਂ ਕਰਦਾ, ਗਲਤੀਆਂ ਕਦੋਂ ਕਰਦਾ? ਜਦੋਂ ਉਸ ਪਰਮਾਤਮਾ ਦਾ ਡਰ ਦੂਰ ਹੋ ਜਾਏ ਕਿ ਮੈਨੂੰ ਕਿਹੜਾ ਦੇਖ ਰਿਹਾ ਹੈ, ਮੈਨੂੰ ਕਿਹੜਾ ਰੱਬ ਦਾ ਕੋਈ ਡਰ ਹੈ। ਨਹੀਂ, ਜਦੋਂ ਉਸ ਪਰਮਾਤਮਾ ਦਾ ਡਰ ਕਦੋਂ ਹੋਏਗਾ? ਜਦੋਂ ਗੁਰੂ ਜੀ ਦੇ ਸਨਮੁਖ, ਗੁਰੂ ਜੀ ਦੀ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ। ਕਹਿੰਦਾ ਆਪਣਾ ਆਪ ਪਛਾਣੈ, ਫਿਰ ਕਹਿੰਦੇ ਉਹ ਜੀਵ ਆਪਣੇ ਆਪ ਦੀ ਪਹਿਚਾਣ ਕਰਦਾ ਹੈ। ਹੁਣ ਕੀ ਹੈ, ਅਸੀਂ ਆਪਣੇ ਆਪ ਦੀ ਪਹਿਚਾਣ ਨਹੀਂ ਕਰ ਰਹੇ, ਅਸੀਂ ਆਪਣੇ ਆਪ ਨੂੰ ਬੜਾ ਸਮ ਬੜਾ ਸਮਝਦੇ ਹਾਂ ਕਿ ਮੈਂ ਤਾਂ ਬਿਲਕੁਲ ਸਹੀ ਹਾਂ, ਮੇਰੇ ਵਰਗਾ ਤਾਂ ਕੋਈ ਨਹੀਂ। ਪਰ ਜਦੋਂ ਸਾਨੂੰ ਆਪਣੇ ਆਪ ਦੀ ਪਹਿਚਾਣ ਤੋਂ ਭਾਵ ਆਪਣੀਆਂ ਘਾਟਾਂ ਮਹਿਸੂਸ ਹੋਣ ਲੱਗੀਆਂ ਕਿ ਮੇਰੇ ਅੰਦਰ ਕੀ ਕੀ ਘਾਟਾਂ ਨੇ, ਫਿਰ ਇਹ ਕਦੋਂ ਹੋਏਗਾ? ਜਦੋਂ ਗੁਰੂ ਜੀ ਦੇ ਸਨਮੁਖ ਹੋਵਾਂਗੇ ਅਸੀਂ। ਜਦੋਂ ਤੱਕ ਦੌੜੇ ਫਿਰਦੇ ਹਾਂ ਬਾਰ-ਬਾਰ, ਗੁਰੂ ਧਾਰਨ ਨਹੀਂ ਕੀਤਾ, ਕਦੇ ਦੋਸਤਾਂ ਦੇ ਪਿੱਛੇ ਲੱਗ ਗਏ, ਕਦੇ ਕਿਸੇ ਦੇ ਪਿੱਛੇ ਲੱਗ ਗਏ, ਕਦੇ ਕਿਸੇ ਦੇ ਪਿੱਛੇ ਲੱਗ ਗਏ, ਜਿੱਧਰ ਨੂੰ ਕੋਈ ਲੈ ਕੇ ਗਿਆ ਸਾਨੂੰ ਅਸੀਂ ਉਧਰ ਨੂੰ ਤੁਰ ਪਏ। ਜਿੱਦੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਬਾਣੀ ਦੇ ਅਨੁਸਾਰ, ਗੁਰੂ ਜੀ ਦੀ ਸਿੱਖਿਆ ਦੇ ਅਨੁਸਾਰ ਆਪਣੇ ਆਪ ਨੂੰ ਢਾਲਣਾ ਸ਼ੁਰੂ ਕਰ ਦਿੱਤਾ, ਆਪਣਾ ਜੀਵਨ ਉਸ ਨੀਤੀ ਮੁਤਾਬਕ ਬਿਤਾਉਣਾ ਸ਼ੁਰੂ ਕਰ ਦਿੱਤਾ, ਫਿਰ ਉਦੋਂ ਅਸੀਂ ਆਪੇ ਦੀ ਖੋਜ ਕਰ ਲਵਾਂਗੇ। ਹੁਣ ਵੀ ਕਹਿੰਦੇ ਨੇ ਗੁਰ ਪ੍ਰਸਾਦੀ ਜੀਵਤ ਮਰੈ। ਫਿਰ ਕਹਿੰਦੇ ਉਹ ਕੀ ਹੁੰਦਾ? ਕਹਿੰਦੇ ਗੁਰੂ ਜੀ ਦੀ ਕਿਰਪਾ ਦਾ, ਗੁਰੂ ਜੀ ਦੀ ਕਿਰਪਾ ਦਾ ਸਦਕਾ ਇਨਸਾਨ ਸੰਸਾਰ ਵਿੱਚ ਵਰਤਦਾ ਹੈ। ਫਿਰ ਆਪਣੇ ਆਪ ਨੂੰ ਜਦੋਂ ਜੀਵਤ ਮਰੇ ਤੋਂ ਭਾਵ ਆਪਣੀਆਂ ਅੰਦਰਲੀਆਂ ਜਿੰਨੀਆਂ ਵੀ ਮਾੜੀਆਂ ਆਦਤਾਂ ਨੇ, ਕਹਿੰਦੇ ਉਹਨੂੰ ਮਾਰ ਲੈਂਦਾ। ਜਿਹੜੇ ਅੰਦਰ ਸਾਡੇ ਪਤਾ ਨਹੀਂ ਕਿੰਨੀਆਂ ਕੁ ਵਿਚਾਰਾਂ ਮਾੜੀਆਂ ਚੱਲ ਰਹੀਆਂ ਨੇ, ਉਹ ਤੇ ਕੰਟਰੋਲ ਮਾਰਨ ਤੋਂ ਭਾਵ ਕੰਟਰੋਲ ਕਰ ਲੈਣਾ, ਸੰਸਾਰ ਦੇ ਵਿੱਚ ਵਰਤਣਾ ਸ਼ੁਰੂ ਕਰ ਦਿੰਦਾ। ਕਹਿੰਦੇ ਫਿਰ ਤਾਂ ਮਨ ਹੀ ਤੇ ਮਨ ਮਾਨੈ, ਕਹਿੰਦੇ ਫਿਰ ਉਹ ਨਾ ਮਾਇਆ ਵੱਲੋਂ ਉਦਾਸ ਹੋ ਜਾਂਦਾ ਕਿ ਮੈਂ ਕੀ ਮਨਾਂ ਕਿਹੜੇ ਪਾਸੇ ਤੁਰਿਆ ਹੋਇਆ।
ਫਿਰ ਕਹਿੰਦੇ ਉਹਦਾ ਮਨ ਆਪਣੇ ਆਪ ਵਿੱਚ ਪਤੀਜ ਜਾਂਦਾ ਹੈ। ਤੋਂ ਭਾਵ ਕੀ ਹੈ? ਫਿਰ ਉਹ ਬਾਹਰੋਂ ਭਟਕਣਾ ਹਟ ਜਾਂਦਾ ਹੈ। ਆਪਣੇ ਆਪ ਦੇ ਵਿੱਚ ਜਦੋਂ ਪਤੀਜਿਆ ਗਿਆ, ਫਿਰ ਬਾਹਰਲੀਆਂ ਭਟਕਣਾ ਤੋਂ ਹਟ ਕੇ ਗੁਰੂ ਜੀ ਦੇ ਸਨਮੁਖ ਹੋ ਜਾਂਦਾ, ਫਿਰ ਗੁਰੂ ਜੀ ਦੀ ਗੱਲ ਚੰਗੀ ਲੱਗਣ ਲੱਗ ਜਾਂਦੀ ਹੈ। ਅੱਜ ਆਪਾਂ ਜਿਹੜੇ ਹੁਣ ਜਿੰਨੇ ਵੀ ਇੱਥੇ ਆਏ ਆ, ਆਪਣੀ ਮਰਜ਼ੀ ਨਾਲ ਥੋੜ੍ਹੀ ਆਏ ਆ। ਇਸ ਮਾਲਕ ਦੀ ਕਿਰਪਾ ਹੋਈ, ਗੁਰੂ ਜੀ ਦੀ ਗੱਲ ਸਾਨੂੰ ਚੰਗੀ ਲੱਗੀ ਕਿ ਚਲੋ ਇਹ ਬਣਾ ਕੀ ਕਰੇਗਾ ਇੱਥੇ ਸੁੱਤਾ, ਚੱਲ ਗੁਰੂ ਜੀ ਦੀ ਦੋ ਗੱਲਾਂ ਸੁਣ ਕੇ ਆਈਏ ਕਿ ਗੁਰੂ ਜੀ ਮੈਨੂੰ ਕੀ ਸਮਝਾ ਰਹੇ ਨੇ, ਗੁਰੂ ਜੀ ਮੇਰੇ ਜੀਵਨ ਵਾਸਤੇ ਮੈਨੂੰ ਕੀ ਦੱਸ ਰਹੇ ਨੇ। ਤਦ ਅਸੀਂ ਇਸ ਇਸ ਮਾਰਗ ਦੇ ਉੱਪਰ ਤੁਰੇ, ਤਦ ਅਸੀਂ ਗੁਰੂ ਦੇ ਕੋਲ ਚੱਲ ਕੇ ਆਏ ਹਨ। ਹੁਣ ਅਗਲੀ ਪੰਕਤੀ 'ਚ ਕਹਿੰਦੇ ਨੇ, ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਇੱਥੇ ਵਿਸ਼ਰਾਮ, ਨਾਨਕ ਸੇ ਕਿਆ ਕਥ ਗਿਆਨੇ। ਕਹਿੰਦੇ ਜਿਨ੍ਹਾਂ ਨੂੰ ਮਨ, ਜਿਨ੍ਹਾਂ ਦਾ ਮਨ ਪਤੀਜਿਆ ਹੀ ਨਹੀਂ, ਮਨ ਭਿੱਜਿਆ ਹੀ ਨਹੀਂ, ਜਿਨ੍ਹਾਂ ਦਾ ਮਨ ਸਮਝਿਆ ਹੀ ਨਹੀਂ, ਭਰੋਸਾ ਹੀ ਨਹੀਂ ਬਣਿਆ, ਕਹਿੰਦੇ ਨੇ ਗਿਆਨ ਦੀਆਂ ਗੱਲਾਂ ਕਰਨ ਦਾ ਫਿਰ ਉਹਨਾਂ ਵਾਸਤੇ ਕੋਈ ਲਾਭ ਨਹੀਂ। ਭਾਵੇਂ ਬਾਹਰੋਂ ਗਿਆਨ ਦੀਆਂ ਗੱਲਾਂ ਕਰੀ ਜਾਵੇ, ਪਰ ਅੰਦਰ ਮਨ ਤਾਂ ਮੰਨ ਨਹੀਂ ਰਿਹਾ। ਬਾਹਰੋਂ ਜਿੰਨੀਆਂ ਮਰਜ਼ੀ ਅਸੀਂ ਗੱਲਾਂ ਕਰੀ ਜਾਈਏ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨ ਕੁਸੁੱਧਾ ਕਾਲੀਆਂ ਬਾਹਰੋਂ ਚਿਟਵੀਆਂ। ਬਾਹਰੋਂ ਬੇਸ਼ੱਕ ਅਸੀਂ ਜਿੰਨੇ ਮਰਜ਼ੀ ਚਿੱਟੇ ਬਣ ਜਾਈਏ, ਪਰ ਅੰਦਰੋਂ ਜੇ ਮਨ ਹੀ ਕਾਲਾ ਹੈ ਸਾਡਾ, ਮਨ ਕਾਲਖ ਦੇ ਨਾਲ ਭਰਿਆ ਪਿਆ, ਅੰਦਰ ਬੁਰਾਈਆਂ ਦੇ ਨਾਲ ਭਰਿਆ ਪਿਆ, ਫਿਰ ਗੱਲਾਂ ਦੇ ਨਾਲ ਚੰਗਾ ਤਾਂ ਨਹੀਂ ਬਣਿਆ ਜਾਣਾ। ਹੁਣ ਅਗਲੀ ਪੰਕਤੀ ਸਾਨੂੰ ਅਗਲੇ ਇਸ ਸ਼ਬਦ ਦੇ ਦੂਸਰੇ ਭਾਗ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਕਹਿੰਦੇ ਗੁਰਮੁਖ ਚਿੱਤ ਨਾ ਲਾਇਓ, ਜਿਨ੍ਹਾਂ ਨੇ ਗੁਰੂ ਜੀ ਦੇ ਸਨਮੁਖ ਹੋ ਕੇ ਆਪਣਾ ਚਿੱਤ ਨਹੀਂ ਲਾਇਆ। ਹੁਣ ਦੇਖੋ ਅਸੀਂ ਆ ਵੀ ਗਏ ਘਰੋਂ, ਇੱਥੇ ਬੈਠੇ ਵੀ ਆ ਕੇ ਫਿਰ ਮਨ ਦੇ ਵਿੱਚ ਕਾਹਲ ਬਣੀ ਪਈ, ਛੇਤੀ ਚੱਲੀਏ ਘਰ ਨੂੰ, ਛੇਤੀ ਚੱਲੀਏ, ਕਿਉਂ ਨਹੀਂ ਛੇਤੀ ਨਿਬੜਦਾ ਕੰਮ? ਮੈਂ ਬੜੀ ਵਾਰ ਦੇਖਦਾ ਨਾ ਕਿ ਮਨ ਨਹੀਂ ਖੜ ਰਿਹਾ ਇੱਥੇ, ਕਿਉਂਕਿ ਜਿਨ ਗੁਰਮੁਖ ਚਿੱਤ ਨਾ ਲਾਇਓ ਅੰਤ ਦੁੱਖ ਪਹੁਤਾ ਆਏ। ਕਹਿੰਦੇ ਫਿਰ ਜਦੋਂ ਮਨ ਚਿੱਤ ਹੀ ਨਹੀਂ ਲੱਗਦਾ, ਫਿਰ ਕਹਿੰਦੇ ਫਿਰ ਅੰਤ ਦੇ ਵਿੱਚ ਕੀ ਹੋਏਗਾ? ਮਨ ਨਹੀਂ ਜੁੜਿਆ, ਉਹਨਾਂ ਦਾ ਆਖਰ ਦੁੱਖ ਵਾਪਰ ਜਾਂਦਾ ਹੈ। ਪਹੁੰਚੇ ਤੋਂ ਭਾਵ ਵਾਪਰਨਾ, ਕਹਿੰਦੇ ਆਖਰ ਨੂੰ ਫਿਰ ਦੁੱਖ ਫਿਰ ਉਹ ਵਾਪਰਦਾ ਹੈ। ਅਗਲੀ ਪੰਕਤੀ 'ਚ ਕਹਿੰਦੇ ਨੇ ਅੰਦਰੋਂ ਬਾਹਰੋਂ ਅੰਧਿਆ ਸੁਧ ਨਾ ਕਾਈ ਪਾਏ। ਜਿਹੜੇ ਅੰਦਰੋਂ ਵੀ ਅੰਨੇ ਤੇ ਬਾਹਰੋਂ ਵੀ ਅੰਧੇ, ਅੰਦਰੋਂ ਕਾਹਦੇ? ਅਕਲ ਦੇ ਅੰਨੇ, ਬਾਹਰੋਂ ਆਚਰਣ ਦੇ ਅੰਨੇ। ਬਾਹਰੋਂ ਵਿਚਾਰਾਂ ਸਾਡੀਆਂ ਠੀਕ ਨਹੀਂ, ਅੰਦਰੋਂ ਠੀਕ ਨਹੀਂ, ਅੰਦਰੋਂ ਅੰਨੇ ਆ, ਗਿਆਨ ਤੋਂ ਹੀਣੇ ਆ ਅਸੀਂ, ਅਗਿਆਨਤਾ ਦੇ ਭਰੇ ਹੋਏ ਆ, ਅੰਦਰੋਂ ਬਾਹਰੋਂ ਅੰਨੇ ਆ, ਕੋਈ ਸਮਝ ਨਹੀਂ ਆਉਂਦੀ। ਕਹਿੰਦੇ ਫਿਰ ਇਹਨਾਂ ਨੂੰ ਕਹਿੰਦੇ ਕੋਈ ਸਮਝ ਨਹੀਂ ਆਉਂਦੀ, ਸੋਝੀ ਨਹੀਂ ਪੈਂਦੀ, ਸੁੱਧ ਨਾ ਕਾਈ ਪਾਏ, ਸੁੱਧ ਤੋਂ ਭਾਵ ਸੋਝੀ। ਕਹਿੰਦੇ ਫਿਰ ਸੋਝੀ ਕਾਹਦੀ ਆਉਣੀ ਹੈ ਜਦੋਂ ਅਸੀਂ ਅੰਦਰੋਂ ਹੀ, ਜੇ ਬਾਹਰੋਂ ਅਸੀਂ ਇਨਸਾਨ ਅੱਖਾਂ ਤੋਂ ਅੰਨਾ ਹੋਵੇ ਤੇ ਉਹ ਕਹੀਏ ਕਿ ਉਹ ਜਾ ਕੇ ਕਿਸੇ ਮੰਜ਼ਿਲ ਦੇ ਉੱਪਰ, ਕਿਸੇ ਪਹਾੜੀ ਦੇ ਉੱਪਰ ਆਪਣੀ ਮੰਜ਼ਿਲ ਨੂੰ ਤੈਅ ਕਰ ਲਏਗਾ, ਪਹੁੰਚ ਜਾਏਗਾ, ਇਹ ਸੰਭਵ ਨਹੀਂ ਹੋ ਸਕਦਾ। ਇਹ ਤਦ ਹੋਣਾ ਹੈ ਕਿ ਉਹਨੂੰ ਇਹਨਾਂ ਅੱਖਾਂ ਦੇ ਰਾਹੀਂ ਪ੍ਰਕਾਸ਼ ਹੋਵੇ। ਇਸੇ ਤਰ੍ਹਾਂ ਹੀ ਅਸੀਂ ਜੀਵਨ ਨੂੰ ਜਿਉਣ ਵਾਸਤੇ ਜ਼ਰੂਰੀ ਹੈ ਕਿ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋਣਾ ਜ਼ਰੂਰੀ ਹੈ। ਇਹ ਨਹੀਂ ਕਿ ਸਾਨੂੰ ਕੋਈ ਜਿੱਧਰ ਨੂੰ ਮਰਜ਼ੀ ਕਿਸੇ ਨੇ ਮਗਰ ਲਾ ਕੇ ਲੈ ਕੇ ਦੌੜ ਗਏ ਅਸੀਂ ਉੱਧਰ ਨੂੰ, ਜਿਵੇਂ ਕਿਸੇ ਨੇ ਕਹਿ ਤਾ ਉਵੇਂ ਕਰ ਲਿਆ ਅਸੀਂ, ਚਲੋ ਫਲਾਣੇ ਥਾਂ ਤੇ ਹੁਣ ਆਵਾਂ ਨਾ। ਕੱਲ੍ਹ ਤੁਸੀਂ ਕੱਲ੍ਹ ਇੱਕ ਟੀਵੀ ਤੇ ਵੀ ਸ਼ਾਇਦ ਦੇਖਿਆ ਹੋਣਾ, ਇੱਕ ਬੀਬੀ, ਇੱਕ ਪਾਸਟਰ ਨੇ, ਪਾਸਟਰ ਕੌਣ ਕਹਿੰਦੇ? ਜਿਹੜੇ ਆਪਣੇ ਈਸਾਈ ਧਰਮ ਦੇ ਵਿੱਚ, ਆਪਣੇ ਗੁਰੂ ਦੀ ਬਖਸ਼ਿਸ਼ ਹੈ ਲਈ ਆਪਾਂ ਕੋਈ ਈਸਾਈ ਧਰਮ ਦੇ ਵਿੱਚ ਨਾ ਆਪਾਂ ਨੂੰ ਪਤਾ ਤੇ ਨਾ ਹੀ ਆਪਾਂ ਗਏ ਆ ਤੇ ਨਾ ਹੀ ਜਾਣਾ। ਉਹਨਾਂ ਦੇ ਕੀ ਹੈ ਨਾ, ਜਿਹੜਾ ਕਿ ਇੱਧਰ ਗੁਰਦਾਸਪੁਰ ਏਰੀਆ ਜੋ ਇੱਧਰ ਨੂੰ ਮਾਝੇ ਵਾਲਾ ਏਰੀਆ, ਕਾਫੀ ਉਹਨਾਂ ਦਾ ਪ੍ਰਭਾਵ ਪਿਆ ਪਾਸਟਰਾਂ ਦਾ, ਇਹਨਾਂ ਦੇ ਈਸਾਈਆਂ ਦਾ। ਕੋਈ ਬਿਮਾਰ ਹੋ ਗਿਆ ਘਰ ਦੇ ਵਿੱਚ, ਉਹ ਕਿਸੇ ਪਾਸਟਰ ਨੂੰ ਲੈ ਕੇ ਆਏ, ਕਹਿੰਦੇ ਚਲੋ ਵਿਸ਼ਵਾਸ ਬਣਿਆ ਹੁੰਦਾ, ਵਿਸ਼ਵਾਸ ਘਾਤ ਕੀਤਾ ਨਾ ਉਹਨਾਂ ਨੇ, ਤਾਂ ਵਿਸ਼ਵਾਸ ਬਣਿਆ। ਕਹਿੰਦੇ ਜੀ ਸਾਡੀ ਤੁਸੀਂ ਨਾ ਪ੍ਰਾਰਥਨਾ ਕਰ ਦਿਓ, ਜਿਵੇਂ ਆਪਾਂ ਅਰਦਾਸ ਕਰਦੇ ਨਾ, ਉਹ ਪ੍ਰਾਰਥਨਾ ਕਰਦੇ ਨੇ। ਕਹਿੰਦੇ ਜੀ ਸਾਡਾ ਘਰ ਦੇ ਵਿੱਚ ਇਹ ਜੀਵ, ਇਹ ਪ੍ਰਾਣੀ ਕਹਿੰਦੇ ਬਿਮਾਰ ਹੈ, ਤੁਸੀਂ ਪ੍ਰਾਰਥਨਾ ਕਰ ਦਿਓ ਸਾਡੀ। ਉਹਨਾਂ ਨੇ ਪ੍ਰਾਰਥਨਾ ਕਾਹਦੀ ਕੀਤੀ? ਤੇ ਆਪਣੇ ਮੁਤਾਬਕ ਕਹਿੰਦੇ ਤਾਂ ਭੂਤਾਂ ਚੁੰਬੜੀਆਂ ਹੋਈਆਂ ਨੇ, ਕੁੱਟਣ ਲੱਗ ਗਏ, ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਜੰਨੀ ਉਹ ਬੰਦਾ ਹੀ ਮਾਰਤਾ ਜੀ ਉਹਨਾਂ ਨੇ। ਇਹ ਕੀ ਹੈ? ਇਹਨੂੰ ਕਹਿੰਦੇ ਨੇ ਅਕਲ ਦੇ ਅੰਨੇ, ਗਿਆਨ ਤੋਂ ਅੰਨੇ। ਸਾਡਾ ਧਰਮ ਨਹੀਂ ਸਾਨੂੰ ਇਹ ਰਾਹ ਦਿਖਾਉਂਦਾ। ਸਾਨੂੰ ਗੁਰੂ ਜੀ ਤਾਂ ਦੇਖਣ, ਜਦੋਂ ਆਪਾਂ ਸਤਿਗੁਰੂ ਜੀ ਦੇ ਪੂਰੇ ਜੀਵਨ ਬਾਰੇ ਆਪਾਂ ਜਦੋਂ ਵਿਚਾਰ ਕਰਦੇ ਹਾਂ ਤੇ ਉਹ ਦੇਖਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਤਰਨਤਾਰਨ ਸਾਹਿਬ ਦੀ ਧਰਤੀ ਦੇ ਉੱਪਰ ਕਾਨਿਆਂ ਦੀਆਂ ਕੁੱਲੀਆਂ ਬਣਾ ਕੇ ਉੱਥੇ ਇਲਾਜ ਵਾਸਤੇ, ਕੋਹੜੀਆਂ ਦੇ ਇਲਾਜ ਵਾਸਤੇ ਦਵਾਈ ਬੂਟੀ ਕੀਤੀ, ਉੱਥੇ ਦਵਾਈਆਂ ਵੀ ਦਿੱਤੀਆਂ ਉਹਨਾਂ ਨੂੰ। ਇਸੇ ਤਰ੍ਹਾਂ ਜਦੋਂ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਨੂੰ ਵਿਚਾਰਦੇ ਹਾਂ, ਭਾਈ ਕਨ੍ਹਈਆ ਜੀ ਵਰਗੇ ਜਦੋਂ ਆਏ, ਨਾਲ ਉਹਨਾਂ ਨੇ ਮੱਲਮ ਪੱਟੀ ਵੀ ਦਿੱਤੀ। ਨਹੀਂ ਤਾਂ ਸਤਿਗੁਰੂ ਵੀ ਕਹਿ ਸਕਦੇ ਸੀ ਕੋਈ ਗੱਲ ਨਹੀਂ, ਅਸੀਂ ਮੰਤਰ ਮਾਰ ਦਿੰਦੇ ਹਾਂ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਏਗਾ। ਉਹ ਤਾਂ ਆਪ ਗੁਰਮੁਖੋ ਸਾਨੂੰ ਸਤਿਗੁਰੂ ਜੀ ਨੇ ਵਰਜਿਆ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਨਾ ਨਾਂਦੇੜ ਸਾਹਿਬ ਦੀ ਧਰਤੀ ਦੇ ਉੱਪਰ ਗੁਲ ਖਾਂ ਤੇ ਜਮਸ਼ੇਦ ਖਾਂ ਹੋਰਾਂ ਨੇ ਜਦੋਂ ਛੁਰਾ ਮਾਰ ਦਿੱਤਾ ਸੀ ਨਾ ਸਤਿਗੁਰੂ ਜੀ ਦੇ, ਤੇ ਸਤਿਗੁਰੂ ਜੀ ਨੇ ਉਦੋਂ ਇਹ ਨਹੀਂ ਆਖਿਆ ਕਿ ਅਸੀਂ ਵੀ ਚਲੋ ਕੋਈ ਮੰਤਰ ਪੜ੍ਹੀਏ। ਨਹੀਂ, ਉਸ ਸਮੇਂ ਵੀ ਅੰਗਰੇਜ਼ ਡਾਕਟਰ ਆਏ, ਉਹਨਾਂ ਨੇ ਸਟਿਚਿੰਗ ਕੀਤੀ, ਜ਼ਖਮ ਨੂੰ ਸਿਉਇਆ, ਮੱਲਮ ਪੱਟੀ ਕੀਤੀ। ਜੇ ਅੱਜ ਅਸੀਂ ਆਪਣੇ ਗੁਰੂ ਦੇ ਮਾਰਗ ਦੇ ਉੱਪਰ ਨਾ ਚੱਲੇ, ਅਸੀਂ ਵੀ ਇਹਨਾਂ ਪਾਸਟਰਾਂ ਦੇ ਪਿੱਛੇ ਭੱਜ ਲਏ, ਇਹਨਾਂ ਟੂਣਿਆਂ ਵਾਲਿਆਂ ਦੇ ਪਿੱਛੇ ਭੱਜ ਲਏ, ਫਲਾਣੇ ਥਾਂ ਤੇ ਬਾਬਾ ਝਾੜਾ ਕਰਦਾ, ਕੋਈ ਫਾਂਡਾ ਕਰਦਾ, ਉਧਰ ਦੌੜ ਪਏ, ਤੇ ਗੁਰਮੁਖੋ ਫਿਰ ਧੂੜ ਧੁੱਪ ਔਰ ਧੱਕਿਆਂ ਤੋਂ ਇਲਾਵਾ ਕੁਛ ਨਹੀਂ ਮਿਲੇਗਾ। ਉਸ ਪਾਸਟਰ ਨੇ ਨਾਲ ਹੋਰ ਸੱਦ ਲਏ ਛੇ ਸੱਤ, ਸੱਦ ਕੇ ਤੇ ਉਸ ਵਿਚਾਰੇ ਦਾ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਉਹਨੂੰ ਮਾਰ ਦਿੱਤਾ, ਕਹਿੰਦੇ ਤੇਰੇ ਭੂਤਾਂ ਕੱਢ ਰਹੇ ਆ। ਹੁਣ ਫਸੇ ਫਿਰਦੇ ਨੇ ਉਹਨਾਂ ਕੰਮਾਂ ਦੇ ਵਿੱਚੋਂ। ਮੇਰੇ ਕਹਿਣ ਤੋਂ ਭਾਵ ਕਹਿੰਦੇ ਅੰਤ ਦੁੱਖ ਬਹੁਤਾ ਆਏ, ਕਹਿੰਦੇ ਅੰਦਰੋਂ ਬਾਹਰੋਂ ਅੰਧਿਆ ਸੁਧ ਨ ਕਾਈ ਪਾਏ। ਕਹਿੰਦੇ ਜਿਹੜੇ ਅੰਦਰੋਂ ਵੀ ਤੇ ਬਾਹਰੋਂ, ਕਹਿੰਦੇ ਇਹ ਨੇ ਗਿਆਨ ਦੇ ਅੰਨੇ। ਕਹਿੰਦੇ ਪੰਡਤ ਤਿਨ ਕੀ ਬਰਕਤ ਸਭ ਜਗਤ ਖਾਏ, ਜੋ ਰਤੇ ਹਰ ਨਾਏ। ਜਿਹੜੇ ਹਰੀ ਦੇ ਨਾਮ ਦੇ ਵਿੱਚ ਰੱਤੇ ਰਹਿੰਦੇ ਨੇ, ਰੰਗੇ ਰਹਿੰਦੇ ਨੇ, ਕਹਿੰਦੇ ਹੇ ਪੰਡਤ, ਉਹਨਾਂ ਦੀ ਕਮਾਈ ਦੀ ਬਰਕਤ ਸਾਰਾ ਸੰਸਾਰ ਖਾਂਦਾ ਹੈ।
ਕਿਵੇਂ ਕਮਾਈ ਦੀ ਬਰਕਤ? ਆਪਾਂ ਮੰਨ ਲਓ ਕਿ ਘਰ ਦੇ ਵਿੱਚ ਇੱਕ ਜੀ ਆਪਣਾ ਸਿਆਣਾ ਨਾ, ਇੱਕ ਜੀ ਸਿਆਣਾ ਬਾਪੂ ਬਜ਼ੁਰਗ ਸਾਡਾ, ਅਸੀਂ ਉਹਦੀ ਕਮਾਈ ਕਿਵੇਂ ਖਾਂਦੇ ਹਾਂ? ਉਹਦੇ ਵਿਚਾਰਾਂ ਦੀ ਕਮਾਈ। ਸਾਡੇ ਬਾਪੂ ਜੀ ਨੇ ਸਾਡੇ ਵਾਸਤੇ ਆਹ ਸੋਹਣੀਆਂ ਵਿਚਾਰਾਂ ਦਿੱਤੀਆਂ। ਚੰਗੇ ਘਰ ਦੇ ਵਿੱਚ ਪਿਓ ਚੰਗਾ ਨਾ, ਮਾਂ ਚੰਗੀ ਹੈ, ਆਪਣੇ ਬੱਚਿਆਂ ਨੂੰ ਉਹ ਚੰਗੇ ਮਾਰਗ ਦੇ ਉੱਪਰ ਤੋਰ ਲੈਂਦੀ ਹੈ। ਪਿਓ ਚੰਗਾ ਹੈ, ਚੰਗਾ ਮਾਰਗ ਦਿਖਾਏਗਾ। ਬੱਚਿਆਂ ਨੂੰ ਘੂਰ ਕੇ ਰੱਖਣਾ, ਬੱਚਿਆਂ ਦੇ ਉੱਪਰ ਕੰਟਰੋਲ ਕਰਨਾ, ਇਹ ਚੰਗਾ ਮਾਰਗ ਦਿਖਾਉਣਾ। ਇਸੇ ਤਰ੍ਹਾਂ ਜਿਹੜੇ ਰੱਬ ਦੇ ਪਿਆਰੇ ਗੁਰਮੁਖ ਸੰਤ ਜਨ ਜਿਹੜੇ ਸੰਸਾਰ ਦੇ ਵਿੱਚ ਆਉਂਦੇ ਨੇ ਨਾ, ਕਹਿੰਦੇ ਉਹ ਫਿਰ ਚੰਗਾ ਮਾਰਗ, ਚੰਗਾ ਰਸਤਾ ਸਾਨੂੰ ਦਿਖਾਉਂਦੇ ਨੇ। ਕਹਿੰਦੇ ਉਹਨਾਂ ਦੀ ਕੀਤੀ ਹੋਈ ਕਮਾਈ ਫਿਰ ਸਾਰਾ ਸੰਸਾਰ ਖਾਂਦਾ ਹੈ। ਅਗਲੀ ਪੰਕਤੀ 'ਚ ਕਹਿੰਦੇ ਨੇ, ਜਿਨ ਗੁਰ ਕੈ ਸ਼ਬਦ ਸਲਾਹਿਆ ਹਰ ਸਿਉ ਰਹੈ ਸਮਾਏ। ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਸ਼ਬਦ ਦੀ ਰਾਹੀਂ ਸਿਫਤ ਸਲਾਹ ਕੀਤੀ ਉਸ ਪ੍ਰਮਾਤਮਾ ਦੀ, ਕਹਿੰਦੇ ਨੇ ਤੇ ਹਰੀ ਦੇ ਵਿੱਚ ਲੀਨ ਹੋ ਜਾਂਦੇ ਨੇ, ਉਹ ਉਹ ਹਰੀ ਦੇ ਵਿੱਚ ਸਮਾ ਜਾਂਦੇ ਨੇ। ਪੰਡਤ ਦੂਜੈ ਭਾਏ ਬਰਕਤ ਨਾ ਹੋਵੇ ਨਾ ਤਨ ਪੱਲੇ ਪਾਏ। ਹੁਣ ਜੇ ਅਸੀਂ ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਦੌੜੇ ਰਵਾਂਗੇ, ਫਸੇ ਰਵਾਂਗੇ, ਕਹਿੰਦੇ ਫਿਰ ਬਰਕਤ ਕਾਹਦੀ ਆਉਣੀ ਹੈ? ਕਹਿੰਦੇ ਮਾਇਆ ਦੇ ਮੋਹ ਪਿੱਛੇ ਦੌੜਿਆ ਹੋਇਆ, ਆਪਣਾ ਜੀਵਨ ਬਰਬਾਦ ਕਰ ਲਿਆ। ਕਹਿੰਦੇ ਪੱਲੇ ਕਹਿੰਦੇ ਕੁਛ ਨਹੀਂ ਪੈਂਦਾ। ਅੱਗੇ ਕਹਿੰਦੇ ਨੇ ਪੜ੍ਹ ਥੱਕੇ ਸੰਤੋਖ ਨਾ ਆਇਓ ਅਨਦਿਨ ਜਲਤ ਬਿਹਾਏ। ਕਹਿੰਦੇ ਫਿਰ ਜਿਹੜਾ ਇਹ ਜਿਹੜੀ ਜੀਵਨ ਅੰਦਰ ਇਹ ਜਲਦਾ ਜਲਦਾ ਬਤੀਤ ਹੋ ਰਿਹਾ ਹੈ, ਇੱਕ ਇੱਕ ਸੈਕਿੰਡ ਕਰਦਾ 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 ਤੇਰਾ ਇਹ ਜੀਵਨ ਹੌਲੀ ਹੌਲੀ ਘਟਦਾ ਜਾ ਰਿਹਾ, ਘਟਦਾ ਜਾ ਰਿਹਾ। ਦੇਖੋ ਪਿਛਲੇ ਹਫ਼ਤਾ ਆਪਾਂ ਆਏ ਸੀ ਨਾ, ਪਿਛਲੇ ਹਫ਼ਤੇ ਸੱਤ ਦਿਨ ਹੋ ਗਏ, ਪਤਾ ਹੀ ਨਹੀਂ ਲੱਗਿਆ ਕਿ ਸੱਤ ਮਿੰਟਾਂ ਵਾਂਗ ਬਤੀਤ ਹੋ ਗਿਆ, ਲੱਗਦਾ ਵੀ ਕੱਲ੍ਹ ਹੀ ਇੱਥੇ ਬੈਠੇ ਸੀ। ਏਦਾਂ ਹੀ ਸਾਡਾ ਜੀਵਨ ਹੈ। ਕਿਸੇ ਨੂੰ ਪੁੱਛ ਕੇ ਬਜ਼ੁਰਗ ਨੂੰ ਦੇਖ ਲਓ ਜੀ ਫਲਾਣੀ ਗੱਲ ਕਦੋਂ ਹੋਈ ਸੀ, ਸੰਤਾਲੀ ਦੀ ਗੱਲ ਦੱਸਦੇ ਨੇ, ਉਹ ਕਹਿੰਦੇ ਕੱਲ੍ਹ ਦੀਆਂ ਗੱਲਾਂ ਨੇ। ਇਹਦਾ ਮਤਲਬ ਜੀਵਨ ਇੱਕ ਕੱਲ੍ਹ ਹੀ ਹੈ ਨਾ ਸਾਡਾ। ਜਦੋਂ ਅਸੀਂ ਜਾਵਾਂਗੇ ਸੰਸਾਰ ਦੇ ਵਿੱਚੋਂ ਸਾਨੂੰ ਇੰਝ ਲੱਗਣਾ ਕਿ ਅਸੀਂ ਕੱਲ੍ਹ ਹੀ ਆਏ ਸੀ, ਇੰਨਾ ਕੁ ਸਫ਼ਰ ਤੈਅ ਕਰਕੇ ਚਲੇ ਚੱਲੇ ਹਾਂ ਅਸੀਂ ਆਪਾਂ। ਹੁਣ ਇਹ ਇਸੇ ਤਰ੍ਹਾਂ ਸਮਝਾ ਰਹੇ ਨੇ, ਕਹਿੰਦੇ ਨੇ ਪੜ੍ਹ ਥੱਕੇ ਸੰਤੋਖ ਨਾ ਆਇਓ ਅਨਦਿਨ ਜਲਤ ਬਿਹਾਏ। ਕਹਿੰਦੇ ਥੱਕ ਗਏ ਪਰ ਸੰਤੋਖ ਨਹੀਂ ਆਇਆ। ਇਕੱਲੇ ਪੜ੍ਹਨ ਦੇ ਨਾਲ ਨਹੀਂ, ਪੜ੍ਹ ਪੜ੍ਹ ਗੱਡੀ ਲੱਦੀਏ, ਕਿੰਨੀਆਂ ਕੁ ਅਸੀਂ ਗੱਡੀਆਂ ਲੱਦਾਂਗੇ, ਪਰ ਸਮਝੀਏ ਗੁਰਮੁਖੋ, ਥੋੜ੍ਹਾ ਪੜ੍ਹੀਏ ਪਰ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੀਵਨ ਦੇ ਵਿੱਚ ਮੈਂ ਜਿਉਣਾ ਕਿਵੇਂ ਹੈ। ਕਹਿੰਦੇ ਕੂਕ ਪੁਕਾਰ ਨਾ ਚੁਕਈ ਨਾ ਸੰਸਾ ਵਿੱਚੋਂ ਜਾਏ। ਕਹਿੰਦੇ ਉਹਨਾਂ ਦੇ ਅੰਦਰੋਂ ਕਹਿੰਦੇ ਜਿੰਨੀ ਵੀ ਗਿਲਾ ਗੁਜ਼ਾਰੀ ਮੁੱਕਦੀ ਨਹੀਂ, ਜਿੰਨੇ ਗਿਲੇ ਸ਼ਿਕਵੇ ਕਦੇ ਵੀ ਮੁੱਕਦੇ ਨਹੀਂ, ਕਿਉਂਕਿ ਮਨ ਵਿੱਚੋਂ ਚਿੰਤਾ ਨਹੀਂ ਜਾਂਦੀ, ਭਾਵੇਂ ਕੂਕ ਪੁਕਾਰ ਕੇ ਜਿੰਨਾ ਮਰਜ਼ੀ ਚੀਕਾਂ ਚੀਕਾਂ ਮਾਰੀ ਜਾਣ, ਚੀਕਾਂ ਮਾਰਨ ਦੇ ਨਾਲ ਥੋੜ੍ਹੀ ਗੱਲ ਬਣਨੀ ਹੈ, ਅੰਦਰੋਂ ਚਿੰਤਾ ਨਹੀਂ ਜਿੰਨਾ ਚਿਰ ਜਾਂਦੀ। ਕਹਿੰਦੇ ਨਾਨਕ ਨਾਮ ਬਿਹੋਣਿਆ ਮੂੰਹ ਕਾਲੇ ਉੱਠ ਜਾਏ। ਕਹਿੰਦੇ ਜਿਹੜੇ ਨਾਮ ਤੋਂ ਬਿਹੋਣੇ ਨੇ ਇਸ ਸੰਸਾਰ ਦੇ ਵਿੱਚੋਂ ਫਿਰ ਕਾਲਾ ਮੂੰਹ ਲੈ ਕੇ ਜਾਂਦੇ ਨੇ। ਕਾਲਾ ਮੂੰਹ ਤੋਂ ਭਾਵ ਕੀ ਹੈ? ਦਾਗੀ ਹੋ ਕੇ ਜਾਂਦੇ ਨੇ ਸੰਸਾਰ ਦੇ ਵਿੱਚੋਂ। ਹੁਣ ਪੌੜੀ ਦੇ ਵਿੱਚ ਅਖੀਰ ਸਾਨੂੰ ਸਮਝਾ ਰਹੇ ਨੇ, ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਿਸਾਈ।
ਐ ਮੇਰੇ ਪਿਆਰੇ ਮੇਰੇ ਵਾਹਿਗੁਰੂ ਜੀ, ਮੇਰੇ ਉੱਪਰ ਕਿਰਪਾ ਕਰੋ, ਮੈਨੂੰ ਗੁਰਮੁਖ ਮਿਲਾ ਦਿਓ, ਮੈਨੂੰ ਐਸੇ ਸੱਜਣਾਂ ਦੇ ਨਾਲ ਮਿਲਾਵੋ ਜਿਨ੍ਹਾਂ ਨਾਲ ਮਿਲ ਕੇ ਮੈਂ ਤੇਰਾ ਰਾਹ ਪੁੱਛ ਲਵਾਂ। ਹਰ ਸੱਜਣ ਮੇਲ ਪਿਆਰੇ ਮਿਲ ਪੰਥ ਵਸਾਈ, ਪੰਥ ਹੁੰਦਾ ਰਸਤਾ, ਜਿਹੜੇ ਮੈਂ ਉਹਨਾਂ ਨੂੰ ਮਿਲ ਕੇ ਤੇਰੇ ਤੱਕ ਪਹੁੰਚਣ ਦਾ ਰਾਹ ਪੁੱਛ ਲਵਾਂ। ਹੁਣ ਅਗਲੀ ਪੰਕਤੀ ਕਹਿੰਦੇ, ਜੋ ਹਰ ਦੱਸੈ ਮਿੱਤ ਤਿਸ ਹੋ ਬਲ ਜਾਈ। ਜਿਹੜਾ ਮੈਨੂੰ ਹਰੀ ਦੇ ਘਰ ਦਾ ਰਸਤਾ ਦੱਸ ਦੇਵੇ, ਕਹਿੰਦੇ ਉਹ ਮੇਰਾ ਮਿੱਤਰ ਹੈ। ਮੈਨੂੰ ਹਰੀ ਮਿੱਤਰ ਦੱਸੇ ਵੀ ਉਹ ਪਰਮਾਤਮਾ ਕਿੱਥੇ ਵਸਦਾ ਹੈ। ਆਪਾਂ ਇੱਕ ਧਾਰਨਾ ਪੜ੍ਹਦੇ, ਰੂਹਾਂ ਕਿੱਥੇ ਵਸਦੀਆਂ ਜੋ ਰੱਬ ਦਾ ਰਸਤਾ ਦੱਸਦੀਆਂ। ਉਹ ਰੂਹਾਂ ਕਿੱਥੇ ਵਸਦੀਆਂ ਨੇ ਜਿਹੜੀਆਂ ਰੱਬ ਦਾ ਰਸਤਾ ਦੱਸਦੀਆਂ ਨੇ? ਉਹ ਰੂਹਾਂ ਉਹ ਮਿਲ ਜਾਣ ਸਾਨੂੰ ਜੋ ਉਸ ਪਿਆਰੇ ਦੇ ਨਾਲ ਸਾਨੂੰ ਮਿਲਾਪ ਕਰਾ ਦੇਣ, ਕੋਈ ਸਾਨੂੰ ਸਾਡੇ ਜੀਵਨ ਦੀ ਗੱਲ ਕੋਈ ਚੰਗੀ ਸਾਨੂੰ ਦੱਸ ਦੇਣ। ਮਾੜੇ ਤਾਂ ਅੱਜ ਥਾਂ ਥਾਂ ਤੇ ਬੈਠੇ ਨੇ, ਮਾੜੇ ਤੇ ਜਦੋਂ ਮਰਜ਼ੀ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ, ਲੱਭ ਪੈਣਗੇ। ਪਰ ਚੰਗਾ ਮਨੁੱਖ ਉਹੀ ਹੈ ਜਿਹੜਾ ਚੰਗੇ ਰਸਤੇ ਦੇ ਉੱਪਰ ਪਾ ਦੇਵੇ। ਕਹਿੰਦੇ ਤਿਸ ਹੋ ਬਲ ਜਾਈ, ਮੈਂ ਉਸ ਤੋਂ ਬਲਿਹਾਰ ਜਾਵਾਂ। ਗੁਣ ਸਾਂਝੀ ਤਿਨ ਸਿਉ ਕਰੀ ਹਰ ਨਾਮ ਧਿਆਈ। ਕਹਿੰਦੇ ਉਹਨਾਂ ਨਾਲ ਮੈਂ ਗੁਣਾਂ ਦੀ ਭਿਆਲੀ ਪਾਵਾਂ, ਗੁਣਾਂ ਦੀ ਸਾਂਝ ਪਾਵਾਂ। ਕਹਿੰਦੇ ਹਰ ਨਾਮ ਧਿਆਈ, ਕਹਿੰਦੇ ਹਰੀ ਦਾ ਨਾਮ ਧਿਆਉਣਾ ਸ਼ੁਰੂ ਕਰਾਂ, ਉਸ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋਵਾਂ। ਅੱਗੇ ਕਹਿੰਦੇ ਨੇ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ। ਕਹਿੰਦੇ ਮੈਂ ਫਿਰ ਨਿਤ ਉਸ ਪਿਆਰੇ ਨੂੰ ਸਿਮਰਾਂ। ਫਿਰ ਹੁਣ ਮੈਨੂੰ ਸਮਝ ਲੱਗ ਗਈ ਕਿ ਉਹਨੂੰ ਸਿਮਰਨ ਦੇ ਨਾਲ ਸਦਾ ਦੇ ਸੁੱਖ ਪ੍ਰਾਪਤ ਹੁੰਦੇ ਨੇ। ਜਿਹੜੇ ਆਤਮਿਕ ਤੌਰ ਤੇ ਮਨ ਮੇਰਾ ਅੰਦਰੋਂ ਉਦਾਸ ਸੀ ਨਾ, ਹੁਣ ਉਹ ਸੌਖਾ ਹੋ ਜਾਏਗਾ ਜਦੋਂ ਉਸ ਪਿਆਰੇ ਨੂੰ ਅਸੀਂ ਸਿਮਰਨਾ, ਉਹਨੂੰ ਯਾਦ ਕਰਨਾ, ਉਹਦੇ ਗੁਣਾਂ ਨੂੰ ਯਾਦ ਕਰਨਾ, ਉਹਦੇ ਗਿਆਨ ਨੂੰ ਯਾਦ ਕਰਨਾ, ਹਰ ਸਮੇਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ। ਫਿਰ ਕਹਿੰਦੇ ਨੇ ਹਰ ਨਿਤ ਸੇਵ ਹਰ ਸੁਖ ਪਾਈ, ਕਹਿੰਦੇ ਫਿਰ ਸਦਾ ਦੇ ਸੁੱਖ ਪ੍ਰਾਪਤ ਹੁੰਦੇ ਨੇ। ਅੱਗੇ ਕਹਿੰਦੇ ਬਲਿਹਾਰੀ ਸਤਿਗੁਰ ਤਿਸ ਜਿਨ ਸੋਝੀ ਪਾਈ। ਕਹਿੰਦੇ ਮੈਂ ਬਲਿਹਾਰ ਜਾਵਾਂ ਸਤਿਗੁਰ ਤੋਂ, ਸਦਕੇ ਜਾਵਾਂ ਜਿਹਨੇ ਮੈਨੂੰ ਸਮਝ ਦੇਤੀ, ਮੈਨੂੰ ਸੋਝੀ ਪਾਤੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਦਾ ਬਲਿਹਾਰ ਜਾਈਏ ਗੁਰਮੁਖੋ, ਸਦਕੇ ਜਾਈਏ ਜਿਹੜੇ ਸਾਨੂੰ ਚੰਗਾ ਮਾਰਗ ਦਿਖਾਉਂਦੇ ਨੇ। ਗੁਰੂ ਜੀ ਦੀ ਇੱਕ ਇੱਕ ਬਾਣੀ ਸਤਿਗੁਰ ਰਤਨੀ ਭਰਪੂਰੇ, ਇੱਕ ਇੱਕ ਸ਼ਬਦ ਇੱਕ ਇੱਕ ਅੱਖਰ ਗੁਰੂ ਜੀ ਦਾ ਰਤਨਾਂ ਦਾ ਭਰਿਆ ਹੋਇਆ ਹੈ। ਇੱਕ ਇੱਕ ਸ਼ਬਦ ਵੀ ਅਸੀਂ ਪੜ੍ਹ ਲਿਆ ਨਾ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨ ਆਵਾਂ। ਮਨ ਮੰਦਰ ਤਨ ਬੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨ ਆਵਾਂ। ਜਿੱਦੇ ਇਸ ਮਨ ਮੰਦਰ ਦੇ ਵਿੱਚ ਕਹਿੰਦੇ ਇੱਕ ਸ਼ਬਦ ਤੇਰੇ ਅੰਦਰ ਵਸ ਗਿਆ, ਉਹਦੇ ਫਿਰ ਸਾਡਾ ਜੀਵਨ ਦਾ ਆਉਣਾ ਜਾਣਾ ਸਾਰਾ ਬੰਦ ਹੋ ਜਾਣਾ। ਸਾਡੇ ਅੰਦਰ ਜਿਹੜੀਆਂ ਮਾੜੀਆਂ ਵਿਚਾਰਾਂ, ਮਾੜੇ ਖਿਆਲ, ਅੰਦਰ ਮਾੜੀਆਂ ਸੋਚਾਂ, ਇਹ ਸਭ ਬੰਦ ਹੋ ਜਾਣਗੀਆਂ। ਉਹਦੇ ਫਿਰ ਚੰਗੇ ਇਨਸਾਨ ਬਣ ਕੇ ਅਸੀਂ ਵਿਚਰਾਂਗੇ, ਚੰਗੇ ਖਿਆਲ, ਸਾਡੀਆਂ ਚੰਗੀਆਂ ਸੋਚਾਂ ਵੜ ਜਾਣਗੀਆਂ। ਸੋ ਗੁਰਮੁਖੋ, ਅੱਜ ਦਾ ਪਾਵਨ ਪਵਿੱਤਰ ਹੁਕਮ ਸ਼੍ਰੀ ਦਰਬਾਰ ਸਾਹਿਬ ਤੋਂ ਜੋ ਹਰ ਐਤਵਾਰ ਨੂੰ ਆਪਾਂ ਜਿੰਨੀ ਕੁ ਉਸ ਪਰਮਾਤਮਾ ਨੇ ਮਤ ਬੁੱਧ ਬਖਸ਼ੀ ਹੈ, ਉਸ ਮੁਤਾਬਕ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਸਮਝੀਏ।
ਕਿ ਸਾਨੂੰ ਸਮਝ ਲੱਗ ਜਾਵੇ, ਕੁਛ ਨਾ ਕੁਛ ਸਾਡੇ ਪੱਲੇ ਪੈ ਜਾਵੇ। ਵਿਚਾਰਦੇ ਰਵਾਂਗੇ, ਵਿਚਾਰਦੇ ਰਵਾਂਗੇ, ਇੱਕ ਨਾ ਇੱਕ ਦਿਨ ਜ਼ਰੂਰ ਅਸੀਂ ਆਪਣੇ ਆਪ ਨੂੰ, ਜਿਵੇਂ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਨਾ ਕਿ ਆਪਣੇ ਆਪ ਦੀ ਅਸੀਂ ਅੰਦਰੋਂ ਖੋਜ ਕਰਨੀ ਸ਼ੁਰੂ ਕਰ ਦਿਆਂਗੇ, ਉਹਦੇ ਆਪਣੀਆਂ ਘਾਟਾਂ ਸਾਨੂੰ ਲੱਭਣੀਆਂ ਸ਼ੁਰੂ ਹੋ ਜਾਣਗੀਆਂ। ਹਲੇ ਆਪਾਂ ਨੂੰ ਆਪਣੀਆਂ ਘਾਟਾਂ ਨਹੀਂ ਦਿਖਾਈ ਦਿੰਦੀਆਂ, ਹਲੇ ਅਸੀਂ ਦੂਸਰਿਆਂ ਦੇ ਵਿੱਚ ਘਾਟ ਕੱਢਦੇ ਹਾਂ। ਨਹੀਂ, ਜਿੱਦੇ ਸਾਨੂੰ ਆਪਣੀਆਂ ਘਾਟਾਂ ਦਿਸਣ ਲੱਗ ਗਈਆਂ, ਉਦੋਂ ਸਾਰੇ ਮੈਨੂੰ ਲੋਕ ਚੰਗੇ ਲੱਗਣ ਲੱਗ ਜਾਣਗੇ, ਉਦੋਂ ਸਾਰੇ ਲੱਗਣਗੇ ਕਿ ਮੈਥੋਂ ਵਧੀਆ ਹੈ। ਅਸੀਂ ਅੱਜ ਕਹਿ ਰਹੇ ਹਾਂ ਕਿ ਮੈਂ ਸਾਰਿਆਂ ਤੋਂ ਵਧੀਆ, ਪਰ ਉਦੋਂ ਸਾਨੂੰ ਪਤਾ ਲੱਗਣ ਲੱਗ ਜਾਏਗਾ ਕਿ ਇਹ ਮੈਥੋਂ ਵਧੀਆ, ਮੇਰੇ ਅੰਦਰ ਤਾਂ ਆਹ ਵੀ ਘਾਟਾਂ ਨੇ, ਆਹ ਵੀ ਘਾਟਾਂ ਨੇ, ਆਹ ਵੀ ਘਾਟਾਂ ਨੇ। ਸੋ ਗੁਰਮੁਖੋ, ਬਸ ਸੰਗਤ ਦੇ ਚਰਨਾਂ ਵਿੱਚ ਸਦਾ ਬੇਨਤੀ ਕਰਦੇ ਰਹੀਦਾ ਕਿ ਆਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲੱਗੋ। ਸਤਿਗੁਰੂ ਜੀ ਜਿਵੇਂ ਸਮਝਾਉਂਦੇ ਨੇ ਉਸ ਮੁਤਾਬਕ ਆਪਣੇ ਜੀਵਨ ਨੂੰ ਅਸੀਂ ਢਾਲੀਏ। ਜ਼ਰੂਰ ਬਾਣੀ ਪੜ੍ਹਿਆ ਕਰੋ, ਇੱਕ ਸ਼ਬਦ ਰੋਜ਼ ਅਸੀਂ ਇੱਕ ਸ਼ਬਦ ਵਿਚਾਰਿਆ ਕਰੋ ਘਰੇ ਬੈਠ ਕੇ। ਹੁਣ ਤਾਂ ਕਿੱਡਾ ਸੋਹਣਾ ਸੌਖਾ ਜ਼ਮਾਨਾ ਹੋ ਗਿਆ ਹੈ। ਹੁਣ ਹਰ ਇੱਕ ਹਰ ਇੱਕ ਦੇ ਹੱਥ ਵਿੱਚ ਮੋਬਾਈਲ ਹੈ, ਜਿੱਥੋਂ ਮਰਜ਼ੀ ਐਪ ਡਾਊਨਲੋਡ ਕਰਕੇ ਤੁਸੀਂ ਹਰ ਇੱਕ ਸ਼ਬਦ ਦਾ ਅਰਥ ਪੜ੍ਹ ਸਕਦੇ ਹੋ। ਬਾਣੀ ਕੰਨਾਂ 'ਚ ਪੈਂਦੀ ਹੈ, ਉਸੇ ਸਮੇਂ ਤੇ ਦੇਖ ਲਓ ਕਿ ਇਹ ਬਾਣੀ ਜੇ ਨਹੀਂ ਸਮਝ ਆ ਰਹੀ ਤਾਂ ਦੇਖੋ ਕਿ ਮੇਰੇ ਗੁਰੂ ਜੀ ਮੈਨੂੰ ਕੀ ਸਮਝਾ ਰਹੇ, ਨਾਲ ਹੀ ਅਰਥ ਦਿੱਤੇ ਹੋਏ ਨੇ। ਪ੍ਰੋਫੈਸਰ ਸਾਹਿਬ ਸਿੰਘ ਦੇ ਆਪਾਂ ਜਦੋਂ ਦਰਪਣ ਪੜ੍ਹਦੇ ਹਾਂ, ਵਿੱਚੇ ਦਰਪਣ ਦਰਜ ਨੇ, ਉਹ ਜਦੋਂ ਮਰਜ਼ੀ ਪੜ੍ਹ ਲਓ, ਸਾਨੂੰ ਸਮਝ ਲੱਗ ਜਾਏਗੀ। ਸੋ ਮੇਰੇ ਕਹਿਣ ਤੋਂ ਭਾਵ ਬਾਣੀ ਦੇ ਨਾਲ ਜੁੜੀਏ, ਚੰਗੇ ਵਿਚਾਰ ਲੈ ਕੇ ਆਈਏ, ਚੰਗੇ ਇਨਸਾਨ ਬਣੀਏ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਅਗਲੇ ਐਤਵਾਰ ਨੂੰ ਜੋ ਭਾਈ ਦੇਗ ਦੀ ਵਾਰੀ ਹੈ, ਸਰਦਾਰ ਭੁਪਿੰਦਰ ਸਿੰਘ ਖਹਿਰਾ, ਸਰਦਾਰ ਭੁਪਿੰਦਰ ਸਿੰਘ ਖਹਿਰਾ, ਉਹਨਾਂ ਦੇ ਘਰ 'ਤੇ ਜ਼ਰੂਰ ਸੁਨੇਹਾ ਦਿਓ, ਭੁੱਲ ਨਾ ਜਾਇਓ। ਭੁਪਿੰਦਰ ਸਿੰਘ ਖਹਿਰਾ, ਉਹਨਾਂ ਦੇ ਪਰਿਵਾਰ ਵੱਲੋਂ ਦੇਗ ਸਜਾਈ ਜਾਏਗੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।